ਲਓ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਦੀ ਕਿਰਪਾ ਬਣੀ ਰਹੇ, ਤੰਦਰੁਸਤੀਆਂ ਪਰਮਾਤਮਾ ਸਾਰਿਆਂ ਨੂੰ ਬਖਸ਼ੇ। ਤੰਦਰੁਸਤੀ ਲਈ ਤਾਂ ਗੀਤ ਪਾਈ ਦੇ ਨੇ ਵੀ ਖੁਸ਼ ਰਹੀਏ ਤੇ ਨੁਕਤੇ ਪਾਈ ਦੇ ਨੇ, ਹੈ ਨਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ ਰਹੀਏ, ਨਹੀਂ ਤਾਂ ਟੈਨਸ਼ਨਾਂ ਤਾਂ ਇਹ ਸਮਾਂ ਇਹੋ ਜਿਹਾ ਸਾਰਿਆਂ ਨੂੰ ਹੈ, ਹੈ ਨਾ। ਪਰ ਜੇ ਸਮੇਂ 'ਚੋਂ ਸਮਾਂ ਕੱਢ ਕੇ ਆਪਾਂ ਆਪਣੀ ਟੈਨਸ਼ਨ ਦੂਰ ਰੱਖੀਏ ਤਾਂ ਮਾੜਾ ਮੋਟਾ ਚੱਲ ਚਿੱਤ ਖੁਸ਼ ਰਹਿੰਦਾ ਹੈਗਾ, ਹੈ ਨਾ। ਉਮਰ ਵੱਧਦੀ ਹੈ ਅਤੇ ਤੁਸੀਂ ਇਹਨਾਂ ਗੀਤਾਂ 'ਚ ਰੁੱਝੇ ਰਿਹਾ ਕਰੋ। ਜਦੋਂ ਮਤਲਬ ਚਿੱਤ ਉਦਾਸ ਹੋਵੇ ਸਗੋਂ ਉਦੋਂ ਕੱਢ ਕੇ ਤੁਸੀਂ ਯੂਟਿਊਬ ਖੋਲ੍ਹੀਏ, ਆਪਦੇ ਗੀਤ ਸੁਣ ਲਓ ਜਾਂ ਭਗਵਾਨ ਦਾ ਨਾਮ ਸੁਣ ਲਓ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ ਨਾ। ਅਤੇ ਲਓ, ਮੈਂ ਤੁਹਾਨੂੰ ਅੱਜ ਪੰਜਾਬੀ ਲੋਕ ਗੀਤਾਂ ਦੇ ਰੰਗਦਾਰ ਦੁਨੀਆ ਵਿੱਚ ਲੈ ਕੇ ਜਾ ਰਹੀ ਹਾਂ। ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਹਿੱਸਾ ਨੇ। ਅੱਜ ਅਸੀਂ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜਿਹੜਾ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ। ਇਹ ਇੱਕ ਪਤੀ ਪਤਨੀ ਦਾ ਗੀਤ ਹੈ, ਉਹਨਾਂ ਦਾ ਬਹੁਤ ਆਪਸ ਵਿੱਚ ਹੀ ਪ੍ਰੇਮ ਹੈ, ਹੈ ਨਾ। ਅਤੇ ਉਹ ਕਹਿੰਦਾ ਤੂੰ ਮੇਰੀ ਜਾਨ ਹੈ, ਉਹ ਕਹਿੰਦਾ ਤੂੰ ਮੇਰੀ ਜਾਨ ਹੈ, ਜਾਨ ਤਾਂ ਪਤਾ ਨਹੀਂ ਕਿਹਦੀ ਹੈ। ਅਤੇ ਪਰ ਇਹਦੇ ਵਿੱਚ ਇਹੀ ਦੱਸਿਆ ਹੋਇਆ ਹੈ ਨਾ, ਪਰਮਾਤਮਾ ਕਰੇ ਇਸ ਤਰ੍ਹਾਂ ਦਾ ਹੀ ਮੇਲ ਚਾਹੀਦਾ, ਪਰ ਹੋਰ ਪਰਿਵਾਰ ਨਾਲ ਵੀ ਚਾਹੀਦਾ ਹੈ ਨਾ। ਅਤੇ ਸੁਣਿਓ ਤੁਸੀਂ ਇਸ ਗੀਤ 'ਚ, ਬਹੁਤੀ ਵਿਆਖਿਆ ਦਾ ਕੀ ਕਰਾਂ। ਅਤੇ ਲਓ, ਇੱਕ ਜਿਹੜਾ ਮੈਂ ਨੁਕਤਾ ਪਾਊਂ, ਕੱਲ੍ਹ ਇੱਕ ਅੰਮ੍ਰਿਤਸਰ ਤੋਂ ਭੈਣ ਨੇ ਮੈਨੂੰ ਪੁੱਛਿਆ ਵੀ ਮੇਰੇ ਘਰ ਵਾਲੇ ਨੂੰ ਕੱਲ੍ਹ ਪਰਸੋਂ ਹੀ ਉਹ ਖੰਘ ਹੋ ਗਈ ਜ਼ਿਆਦਾ ਬਲਗਮ ਵਾਲੀ। ਮੈਂ ਆਖਿਆ ਤੁਸੀਂ ਵੀਡੀਓ ਖੋਲ੍ਹੋ, ਕਹਿੰਦੀ ਮੈਨੂੰ ਉੱਥੋਂ ਹੁਣ ਮੈਂ ਕਿੱਥੋਂ ਖੋਲ੍ਹਾਂ, ਕਿਵੇਂ ਕਰਾਂ, ਹੁਣੇ ਦੱਸੋ। ਮੈਂ ਕਿਹਾ ਮੈਂ ਬਾਹਰ ਹਾਂ ਅਤੇ ਫਿਰ ਮੈਨੂੰ ਮੈਥੋਂ ਕੁਛ ਗਲਤ ਫਲਤ ਨਾ ਦੱਸਿਆ ਜਾਵੇ। ਅਤੇ ਮੈਂ ਕਿਹਾ ਸੌਖੇ ਮੈਂ ਭੁੱਲ ਜਾਂਦੀ ਹਾਂ ਕਿਉਂਕਿ ਬਹੁਤੇ ਨੁਕਤੇ ਪਾਉਂਦੀ ਹਾਂ, ਖੰਘ ਦੇ ਤਾਂ ਬਹੁਤ ਮੇਰੇ ਪਾਏ ਹੋਏ ਨੇ। ਮੈਂ ਤਾਂ ਕਿਹਾ ਪੁੱਠ ਕੰਡਾ ਲਿਆ ਇੱਥੋਂ, ਉਹਦੇ ਜਿਹੜੇ ਕੰਡੇ ਜਿਹੇ ਨੇ ਉਹਨਾਂ ਦੀ ਰਾਖ ਕਰਕੇ ਤਵੇ 'ਤੇ, ਇਹ ਆਮ ਤੁਸੀਂ ਲਿਆ ਕਰੋ, ਸ਼ਹਿਦ ਨਾਲ ਚੱਟਣੀਆਂ ਨਾ, ਬੱਚਾ ਬੁੱਢਾ ਕੋਈ ਵੀ ਲਓ, ਕੋਈ ਸਾਈਡ ਇਫੈਕਟ ਨਹੀਂ। ਇੱਕ ਤਾਂ ਤੁਹਾਨੂੰ ਹੁਣੇ ਦੱਸਤਾ ਕਿ ਪੁੱਠ ਕੰਡਾ ਨਹੀਂ ਹੁੰਦਾ, ਆਮ ਪਲਾਟਾਂ 'ਚ ਖੜ੍ਹਾ, ਸੜਕਾਂ ਦੇ ਕਿਨਾਰੇ ਖੜ੍ਹਾ, ਉਹਦੇ ਪੁੱਠੇ ਕੰਡੇ ਲੱਗੇ ਹੁੰਦੇ ਨੇ, ਉਹਨੂੰ ਲੱਟ ਜੀਰਾ ਵੀ ਕਹਿੰਦੇ ਨੇ, ਅਸੀਂ ਤਾਂ ਪੁੱਠ ਕੰਡਾ ਹੀ ਕਹਿੰਦੇ ਹਾਂ। ਅਤੇ ਉਹਦੇ ਉਹ ਕੰਡੇ ਜੇ ਲਿਆਓ ਤੁਸੀਂ, ਉਹ ਲਿਆ ਕੇ ਤਵੇ 'ਤੇ ਲਿਆ ਕੇ ਰਾਖ ਕਰ ਲਓ ਅਤੇ ਰਾਖ ਕਰਕੇ ਉਹ ਦੋ ਚੁਟਕੀਆਂ ਰਾਖ ਦੀਆਂ ਅਤੇ ਇੱਕ ਚੁਟਕੀ ਬੱਚੇ ਨੂੰ ਦੇ ਦਿਓ। ਸ਼ਹਿਦ ਨਾਲ ਦਿਨ 'ਚ ਦੋ ਤਿੰਨ ਵਾਰ ਚਟਾਓ, ਖੰਘ ਹੀ ਨਹੀਂ ਹੋਣੀ ਕਦੇ। ਅਤੇ ਜਿਨ੍ਹਾਂ ਨੇ ਵਰਤਿਆ, ਅਸੀਂ ਇਹ ਵਰਤੇ ਨੇ ਅਤੇ ਅਸੀਂ ਬੱਚਿਆਂ ਨੂੰ ਇਹੀ ਦਿੰਦੇ ਹੁੰਦੇ ਸੀ। ਦੋ ਚੁਟਕੀਆਂ ਲੈ ਲਓ ਸ਼ਹਿਦ, ਜੇ ਘਰ ਦਾ ਮਿਲ ਜੇ ਛੋਟੀ ਮੱਖੀ ਦਾ ਤਾਂ ਕਹਾਂ ਪਾਏ, ਪਰ ਨਹੀਂ ਮਿਲਦਾ ਫਿਰ ਆਪਾਂ ਬਾਜ਼ਾਰੋਂ ਹੀ ਲਿਆਉਂਦੇ ਹਾਂ, ਹੈ ਨਾ। ਅਤੇ ਉਹ ਸ਼ਹਿਦ ਦੀ ਵਰਤੋਂ ਕਰੋ। ਅਤੇ ਆਹ ਦੂਸਰਾ ਨੁਕਤਾ ਖੰਘ ਵਾਲਾ ਹੀ, ਇਹ ਮੈਂ ਇਸ ਗੀਤ ਤੋਂ ਬਾਅਦ ਪਾਉਂਗੀ। ਅਤੇ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ ਅਤੇ ਮਾਣੋ ਇਸ ਗੀਤ ਦਾ ਆਨੰਦ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਪਹਿਲਾਂ ਗੀਤ ਸੁਣੋ ਅਤੇ ਮਾਣੋ ਇਸ ਗੀਤ ਦਾ ਆਨੰਦ।
ਕੋੜਾ ਤੈਨੂੰ ਕੇਰਸਿਆਂ ਵੇ ਕਾਠੀ ਫੇਰ ਬਣਾਵਾਂਗੇ, ਵੇ ਕਾਠੀ ਫੇਰ ਬਣਾਵਾਂਗੇ। ਤੂੰ ਮੇਰੀ ਜਾਨ ਕੇਰਸਿਆਂ ਵੇ ਬਸਰੇ ਨੂੰ ਜਾਣ ਨਾ ਦੇਵਾਂਗੇ। ਆਜਾ ਬਹਿ ਜਾ ਕੇਰਸਿਆਂ ਵੇ ਸੰਨੀ ਫੇਰ ਰਲਾਵਾਂਗੇ। ਕਾਂਟੇ ਤੈਨੂੰ ਚੰਦਕੁਰੇ ਨੀ ਟੀਕਾ ਫੇਰ ਕਰਾਵਾਂਗੇ, ਨੀ ਟੀਕਾ ਫੇਰ ਕਰਾਵਾਂਗੇ। ਤੂੰ ਮੇਰੀ ਜਾਨ ਚੰਦਕੁਰੇ ਨੀ ਪੇਕੇ ਜਾਣ ਨਾ ਦੇਵਾਂਗੇ। ਪੀੜੇ ਬਹਿ ਜਾ ਚੰਦਕੁਰੇ ਨੀ ਤੈਨੂੰ ਐਸ਼ ਕਰਾਵਾਂਗੇ। ਬੂਟ ਤੈਨੂੰ ਕੇਰਸਿਆਂ ਜਰਾਬਾਂ ਫੇਰ ਬਣਾਵਾਂਗੇ, ਜੁਰਾਬਾਂ ਫੇਰ ਬਣਾਵਾਂਗੇ। ਤੂੰ ਮੇਰੀ ਜਾਨ ਕੇਰਸਿਆਂ ਵੇ ਨੌਕਰ ਜਾਣ ਨਾ ਦੇਵਾਂਗੇ। ਅੱਡ ਰਹਿ ਕੇ ਟੱਬਰੀ ਤੋਂ ਵੇ ਆਪਾਂ ਮੌਜ ਉਡਾਵਾਂਗੇ।
ਲਹਿੰਗਾ ਤੈਨੂੰ ਚੰਦਕੁਰੇ ਨੀ ਸੂਟ ਮਖਮਲ ਦਾ ਲਿਆਵਾਂਗੇ, ਨੀ ਸੂਟ ਮਖਮਲ ਦਾ ਲਿਆਵਾਂਗੇ। ਤੂੰ ਮੇਰੀ ਜਾਨ ਚੰਦਕੁਰੇ ਨੀ ਤੈਨੂੰ ਖੂਬ ਸਜਾਵਾਂਗੇ। ਪੀੜੇ ਬਹਿ ਜਾ ਚੰਦਕੁਰੇ ਨੀ ਤੈਨੂੰ ਐਸ਼ ਕਰਾਵਾਂਗੇ। ਕੋਟ ਤੈਨੂੰ ਕੇਰਸੀਆਂ ਬਟਾਈ ਫੇਰ ਮੰਗਾਵਾਂਗੇ, ਬਟਾਈ ਫੇਰ ਮੰਗਾਵਾਂਗੇ। ਤੂੰ ਮੇਰੀ ਜਾਨ ਕੇਰਸੀਆਂ ਵੇ ਨੌਕਰ ਜਾਣ ਨਾ ਦੇਵਾਂਗੇ। ਮੇਲਾ ਛਪਾਰ ਦਾ ਚੰਦਕੁਰੇ ਨੀ ਬੋਤਾ ਖੂਬ ਸਜਾਵਾਂਗੇ, ਨੀ ਬੋਤਾ ਖੂਬ ਸਜਾਵਾਂਗੇ। ਤੂੰ ਮੇਰੀ ਜਾਨ ਚੰਦਕੁਰੇ ਨੀ ਮੇਲੇ ਦੋਵੇਂ ਜਾਵਾਂਗੇ। ਚੱਲ ਮੇਲੇ ਕੇਰਸੀਆਂ ਵੇ ਛਾਪਾਂ ਛੱਲੇ ਲਿਆਵਾਂਗੇ, ਵੇ ਛਾਪਾਂ ਛੱਲੇ ਲਿਆਵਾਂਗੇ। ਰਹੇ ਜਨਮ ਜਨਮ ਦਾ ਸਾਥ ਮਨੌਤੀ ਮੰਗ ਕੇ ਆਵਾਂਗੇ।
ਵੇ ਰਹੇ ਜਨਮ ਜਨਮ ਦਾ ਸਾਥ ਏ ਸੁਖਣਾ ਸੁੱਖ ਕੇ ਆਵਾਂਗੇ।
ਰਹੇ ਜਨਮ ਜਨਮ ਦਾ ਸਾਥ ਮਨਣਾ ਸੁਖ ਕੇ ਆਵਾਂਗੇ।
ਲਓ ਜੀ, ਗੀਤ ਹੋਇਆ ਪੂਰਾ। ਛਪਾਰ ਦੇ ਮੇਲੇ 'ਤੇ ਵੀ ਗਏ ਨੇ ਉੱਥੇ, ਉਹ ਫਿਰ ਉਹਨਾਂ ਨੇ ਕਹਿੰਦੇ ਕਹਿੰਦੇ ਸੁੱਖ ਸੁੱਖ ਕੇ ਆਵਾਂਗੇ ਵੀ ਆਪਾਂ ਨੂੰ ਜਨਮ ਜਨਮ ਦਾ ਫੇਰ ਸਾਥ ਮਿਲੇ, ਹੈ ਨਾ। ਜਿਹੜੀਆਂ ਸੌਖੀਆਂ ਨੇ ਅਤੇ ਉਹਨਾਂ ਦਾ ਮੇਲ, ਉਹਨਾਂ ਤਾਂ ਐਂ ਕਹਿੰਦੇ ਹੁੰਦੇ, ਬਾਕੀ ਤਾਂ ਐਂ ਕਹਿਣਾ ਪੈਂਦਾ ਵੀ ਮੁੜ ਕੇ ਨਾ ਇਹਦੇ ਨਾਲ ਵਾਹ ਪਵੇ,
ਸੱਚੀ ਗੱਲ।
ਕੋਈ ਬੰਦਾ ਔਖਾ ਕੋਈ। ਅਤੇ ਪਰਮਾਤਮਾ ਕਰੇ ਸਾਰਿਆਂ ਦਾ ਇਸ ਤਰ੍ਹਾਂ ਦਾ ਹੀ ਪ੍ਰੇਮ ਰਹੇ। ਅਤੇ ਲਓ ਆ ਜਾਓ ਹੁਣ ਤੰਦਰੁਸਤੀ ਵੱਲ, ਹੈ ਨਾ। ਅਤੇ ਕਹਿੰਦੀ ਵੀ ਉਹ ਭੈਣ ਨੇ ਮੈਨੂੰ ਅੰਮ੍ਰਿਤਸਰ ਤੋਂ ਫੋਨ ਕਰਿਆ ਸੀ ਵੀ ਮੈਨੂੰ ਮੇਰੇ ਘਰ ਵਾਲੇ ਨੂੰ ਬਲਗਮ ਕੱਲ੍ਹ ਪਰਸੋਂ ਦਾ ਹੀ ਹੋਇਆ। ਉਹ ਕੋਈ ਉਹ ਵੱਡਾ ਹੈ ਨਹੀਂ ਨੁਕਤਾ ਸੀ, ਇਹ ਤਾਂ ਬਹੁਤ ਹੀ ਸੌਖਾ ਜਿਹਾ। ਪਤਾ ਕੀ ਕਰਨਾ? ਲਓ ਤੁਸੀਂ ਅਦਰਕ, ਜੇ ਨੱਕ ਬੰਦ ਹੈ, ਹੈ ਨਾ, ਅਤੇ ਸਰੀਰ ਵਿੱਚ ਜਕੜਨਾ, ਜ਼ੁਕਾਮ ਨਾਲ ਬੁਖਾਰ ਹੈ, ਇਉਂ ਇਹ ਤਾਂ ਫਿਰ ਇਹ ਘਰੇਲੂ ਨੁਕਤਾ ਹੈ, ਹੈ ਨਾ। ਜੇ ਥੋੜ੍ਹਾ ਚਿੱਤ ਮੰਨਦਾ ਜ਼ਰੂਰ ਕਰਕੇ ਦੇਖਿਓ, ਠੀਕ ਵੀ ਹੋਵੋਗੇ। ਅਦਰਕ ਦਾ ਰਸ ਇੱਕ ਚਮਚਾ ਲੈ ਲਓ, ਅਦਰਕ ਦਾ ਰਸ ਤਾਂ ਕੱਢ ਲਓਗੇ ਨਾ, ਅਤੇ ਉਹ ਮਿਕਸੀ 'ਚ ਪਾ ਕੇ ਕੱਢ ਲਓ ਚਾਹੇ, ਹੈ ਨਾ, ਅਤੇ ਚਾਹੇ ਕੁੱਟ ਕੇ ਉਹਦਾ ਰਸ ਕੱਢ ਲਿਆ ਅਤੇ ਅਦਰਕ ਦਾ ਰਸ ਕੱਢ ਲਿਆ ਅਤੇ ਸ਼ਹਿ ਇੱਕ ਚਮਚਾ ਸ਼ਹਿਦ ਦਾ ਲੈ ਲਓ। ਜੇ ਛੋਟੀ ਮੱਖੀ ਦਾ ਸ਼ਹਿਦ ਮਿਲ ਜੇ ਤਾਂ ਕਹਾਂ ਪਾਏ, ਜੇ ਬਈ ਜਿਹੜਾ ਫਿਰ ਮਿਲਦਾ ਆਪਾਂ ਉਹ ਵੀ ਵਰਤਣਾ, ਹੈ ਨਾ। ਅਤੇ ਉਹ ਤੁਸੀਂ ਸ਼ਹਿਦ ਦੇ ਵਿੱਚ ਇੱਕ ਚਮਚਾ ਆਪਣਾ ਉਹਦਾ ਅਦਰਕ ਦਾ ਰਸ, ਇੱਕ ਚਮਚਾ ਹੀ ਸ਼ਹਿਦ, ਦੋਵਾਂ ਨੂੰ ਮਿਲਾ ਲਓ ਅਤੇ ਤੁਸੀਂ ਇਹਨੂੰ ਚ ਲਓ ਅਤੇ ਚੱਟ ਲਓ, ਹੈ ਨਾ। ਫਿਰ ਜਮੀ ਹੋਈ ਬਲਗਮ ਨੱਕ ਰਾਹੀਂ ਅਤੇ ਟੋਇਲਟ ਦੇ ਰਸਤੇ ਨਿਕਲ ਜੂਗੀ। ਇਹ ਸਰਦੀਆਂ ਵਾਲੀ ਹੋਈ ਖਾਂਸੀ ਹੁੰਦੀ ਹੈ, ਇਹ ਇਹ ਐਂ ਹੋ ਜਾਂਦੀ ਹੈ, ਹੈ ਨਾ। ਇਹ ਇਹ ਦਿਨ ਵਿੱਚ ਦੋ ਤਿੰਨ ਵਾਰੀ ਲੈ ਲਓ, ਦੋ ਵਾਰ ਤਾਂ ਜ਼ਰੂਰ ਲੈ ਲਓ ਅਤੇ ਤੁਹਾਨੂੰ ਆਪਣੇ ਆਪ ਹੀ ਬਸ ਇੱਕ ਦੋ ਦਿਨ 'ਚ ਇਹ ਖਾਂਸੀ ਖਤਮ।
ਹਾਂ, ਚਾਹ ਪਾਣੀ ਪੀਏ ਬਸ।
ਹਾਂ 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 ਚਾਹ ਚਾਹ ਚੂਹ ਲਵੋ ਅਤੇ ਉਹਦੇ ਵਿੱਚ ਹੀ ਮਾੜਾ ਜਿਹਾ ਅਦਰਕ ਸੁੱਟ ਲਓ, ਅਦਰਕ ਨੇ ਇਹ ਕੰਮ ਕਰ ਦੇਣਾ। ਅਤੇ ਨੱਕ ਬੰਦ ਆ ਤਾਂ ਦੋ ਤਿੰਨ ਕਾਲੀਆਂ ਮਿਰਚਾਂ ਵੀ ਚੱਬ ਲਓ, ਸਮਝੇ। ਨੱਕ ਤਾਂ ਉਹਦੀ ਜਦੋਂ ਤੁਸੀਂ ਮਿਰਚ ਚੱਬੀ ਉਸੇ ਵਕਤ ਹੀ ਨੱਕ ਖੁੱਲ੍ਹ ਜੂ। ਮੈਂ ਦੁਕਾਨ 'ਤੇ ਕੱਪੜੇ ਲੈਣ ਗਈ, ਉਹ ਭਾਈ ਦਾ ਨੱਕ ਉਹ ਹੋਇਆ ਪਿਆ ਸੀ ਅਤੇ ਬੰਦ, ਉਹ ਤੋਂ ਗੁਣਗੁਣਾ ਜਿਹਾ ਬੋਲੇ। ਮੈਂ ਕਿਹਾ ਪੁੱਤ ਕੱਪੜਾ ਤਾਂ ਫੇਰ ਦਿਖਾਈ, ਅਤੇ ਕਾਲੀਆਂ ਮਿਰਚਾਂ ਜੇ ਇੱਥੋਂ ਮਿਲ ਜਾਣਗੀਆਂ ਤੂੰ ਦੋ ਤਿੰਨ ਚੱਬ। ਉਹਨੇ ਉਹੀ ਜਵਾਕ ਭੇਜਿਆ, ਨਾਲ ਹੀ ਦੁਕਾਨ ਸੀ, ਚੱਬ ਲਿਆ। ਕਹਿੰਦਾ ਮਾਤਾ ਜੀ ਇਹ ਤਾਂ ਕਮਾਲ ਹੀ ਹੋ ਗਈ, ਉਹਦਾ ਉਹਦੀ ਨੱਕ ਖੁੱਲ੍ਹ ਗਿਆ, ਹੈ ਨਾ। ਕਾਲੀ ਮਿਰਚ ਵੀ ਇਹਨੂੰ ਖੋਲ੍ਹ ਦਿੰਦੀ ਹੈ, ਹੈ ਨਾ। ਅਤੇ ਤੁਸੀਂ ਇਹ ਅਦਰਕ ਦਾ ਰਸ ਅਤੇ ਸ਼ਹਿਦ ਪਾ ਕੇ ਚੱਟੋ, ਪਰਮਾਤਮਾ ਭਲੀ ਕਰੂਗਾ। ਲੈ ਹੁਣ ਦਿਓ ਮੈਨੂੰ ਛੁੱਟੀ, ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ।